ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਿਆਰੇ ਦੋਸਤੋ ਮੈਂ ਤੁਹਾਡਾ ਰਣਜੀਤ ਸਿੰਘ ਸੰਧੂ ਫਿਰੋਜ਼ਪੁਰ ਤੋਂ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਹੈ ਇਸ ਪਵਿੱਤਰ ਦਿਨ ਤੇ ਅੱਜ ਆਪਣੇ ਨਾਲ ਸਰਦਾਰ ਦਰਬਾਖਸ਼ ਸਿੰਘ ਜੀ ਬਿਰਕ ਇੱਥੇ ਪਹੁੰਚੇ ਆ ਇਹਨਾਂ ਤੋਂ ਆਪਾਂ ਇਸ ਲਈ ਵੱਧ ਤੋਂ ਵੱਧ ਜਾਣਕਾਰੀ ਲਵਾਂਗੇ ਬਿਰਕ ਸਾਹਿਬ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਬਿਰਕ ਸਾਹਿਬ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਹੈ ਇਸ ਬਾਰੇ ਚਰਣਾ ਪਾਓ ਤੁਹਾਨੂੰ ਪਹਿਲਾਂ ਦਾ ਸੰਤੂ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਦੇ ਇਸ ਦਿਨ ਦੇ ਉੱਤੇ ਜਿਹੜੀ ਇਹ ਵਿਚਾਰ-ਚਰਚਾ ਰੱਖੀ ਹੈ ਮੈਂ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਸਿੱਖ ਪੰਥ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਜੋ ਸਾਡਾ ਮੀਰੀ ਪੀਰੀ ਦਾ ਸਿਧਾਂਤ ਹੈ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਇਹ ਸਿਧਾਂਤ ਤੇ ਸਮੁੱਚੇ ਪੰਜਾਬੀ ਭਾਈਚਾਰਾ ਸਮੂਹ ਸਿਕਪਾਤ ਕਤਰ ਤੋਂ ਹੋ ਕੇ ਇਸ ਦੀ ਚਾਹਤੀ ਕਰਾ ਲਈ ਕਾਮਨਾ ਕਰਨ। ਸੰਧੂ ਸਾਹਿਬ 1920 ਦੇ ਵਿੱਚ ਦੋ ਸਥਾਪਨਾ ਹੋਈਆਂ। ਜੀ। ਸਭ ਤੋਂ ਪਹਿਲਾਂ ਤਾਂ ਨਵੰਬਰ ਮਹੀਨੇ ਦੇ ਵਿੱਚ 16 ਨਵੰਬਰ ਨੂੰ ਸੁਲੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਕਿ ਉਸ ਵੇਲੇ ਗੁਰਦੁਆਰਾ ਸੁਧਾਰ ਲਹਿਰ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਜੀ ਜਿਸ ਵੇਲੇ ਅੰਗਰੇਜ਼ਾਂ ਨੇ ਸਾਡੇ ਗੁਰਦੁਆਮਾਂ ਦੇ ਉੱਤੇ ਮਹਾਂਤਾਂ ਦਾ ਕਬਜ਼ਾ ਕਰਵਾ ਦਿੱਤਾ ਮਹੰਤ ਜਿਹੜੇ ਸਾਨੂੰ ਗੁਰੂ ਘਰਾਂ ਦੀ ਮਰਿਆਦਾ ਦੀਆਂ ਤੱਜੀਆਂ ਉਡਾਰੇ ਸਨ ਉਹਨਾਂ ਨੂੰ ਗੁਰੂ ਘਰਾਂ ਚੋਂ ਕੱਢਣ ਵਾਸਤੇ ਸਿੱਖ ਪੰਥ ਨੇ ਇੱਕ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕੀਤੀ ਜੀ ਜਿਹਦਾ ਜਨਮ ਜਿਵੇਂ ਪਹਿਲਾਂ ਮੈਂ ਦੱਸਿਆ ਉਹ ਨਵੰਬਰ ਦੇ ਵਿੱਚ 16 ਨਵੰਬਰ ਨੂੰ 1920 ਨੂੰ ਹੋਇਆ ਉਸ ਦੇ ਨਾਲ ਹੀ ਕੁਝ ਦਿਨ ਖਲੋ ਕੇ ਅੱਜ ਦੇ ਦਿਨ 14 ਦਸੰਬਰ ਨੂੰ ਉਹ ਸਾਡੇ ਜਿਹੜੇ ਸੁਧਾਰ ਲਹਿਰ ਦੇ ਆ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਦੇ ਆਗੂ ਸਰ ਉਹਨਾਂ ਨੇ ਇੱਕ ਵਿਚਾਰ ਚਰਚਾ ਕਰਕੇ ਜਿਵੇਂ ਕਹਿੰਦੇ ਹੁੰਦੇ ਕਿ ਟਾਸਕ ਫੋਰਸ ਦੇ ਨਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ ਤਾਂ ਜੋ ਜਿਹੜੀ ਉਹ ਅੰਗਰੇਜ਼ਾਂ ਦੇ ਖਿਲਾਫ ਲੜਾਈ ਸੀ ਚਾਹੇ ਉਹ ਗੁਰਦੁਆਰਾ ਸਾਹਿਬ ਦੀ ਲੜਾਈ ਸੀ ਚਾਹੇ ਉਹ ਬਾਅਦ ਵਿੱਚ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਬਦਲਿਆ ਗਿਆ ਉਸ ਲੜਾਈ ਨੂੰ ਨਿਪਟਾਰੇ ਚਾੜਨ ਵਾਸਤੇ ਬਹੁਤ ਸਾਰੇ ਜੰਗੀ ਸੂਰਮਿਆਂ ਦੀ ਲੋਰ ਸੀ ਜਿਹੜੇ ਕਿ ਜਿਨ੍ਹਾਂ ਨੂੰ ਅਸੀਂ ਸ਼ੁੱਧ ਪੰਜਾਬੀ 'ਚ ਮਰਜੀਵੜੇ ਕਹਿੰਦੇ ਨੇ ਮਰਜੀਵੜੇ ਜਿਹੜੇ ਅੱਗੇ ਆ ਕੇ ਵੱਖ-ਵੱਖ ਮੋਰਚੇ ਲਾ ਕੇ ਅੰਗਰੇਜ਼ ਹਕੂਮਤ ਦਾ ਟੱਕਰਾ ਕਰਦੇ ਜ਼ੇਲਾਂ ਕੱਟਦੇ ਤਸੀਹੇ ਸਹਿੰਦੇ ਤੇ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਵਾਸਤੇ ਬਹੁਤ ਵੱਡਾ ਰੋਲ ਪਤਾ ਕੀਤਾ ਅੱਜ ਦੇ ਦਿਨ ਹੀ ਸ਼੍ਰੋਮਣੀ ਅਕਾਲੀ ਦਰਬਾਰ ਦੀ ਜਿਹੜੀ ਹੈ ਉਹ ਸਥਾਪਨਾ ਵਿਰਸਾ ਵਾ ਇਹ ਕਿੰਨਾ ਹੈ ਹੌਣ ਤੱਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਆ ਇਹਦੇ ਹੁਣ ਤੱਕ ਕਿੰਨੇ ਪ੍ਰਧਾਨ ਬਣ ਚੁੱਕੇ ਨੇ ਇਹਦੇ ਬਾਰੇ ਵਿੱਚ ਸਪਸ਼ਟ ਕਰੋ ਜੀ ਸੁਖੂ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਹੁਣ ਤੱਕ ਜਿਹੜਾ 104 ਸਾਲ ਦਾ ਇਤਿਹਾਸ ਹੈ ਜੀ ਉਹ 104 ਸਾਲ ਦੇ ਇਤਿਹਾਸ ਦੇ ਵਿੱਚ ਕਰੀਬ 20 ਦੇ ਕਰੀਬ ਪ੍ਰਧਾਨ ਜਿਹੜੇ ਆ ਉਹ ਬਣੇ ਆ ਜੀ ਜਿਨ੍ਹਾਂ ਦਾ ਜੇ ਮੈਂ ਕੋਈ ਨਾਮ ਹੀ ਲੈ ਦਿਆਂ ਜਿਵੇਂ ਸ਼ੁਰੂਆਤ ਦੇ ਵਿੱਚ ਜਦੋਂ ਸਥਾਪਨਾ ਹੋਈ ਸਰਮੁਖ ਸਿੰਘ ਚਪਾਲ ਦੀ ਸੰਮੂ ਉਸ ਤੋਂ ਬਾਅਦ ਕੜਕ ਸਿੰਘ ਜੀ ਆਏ ਫਿਰ ਮਾਸਟਰ ਤਾਰਾ ਸਿੰਘ ਜੀ ਆਏ ਫਿਰ ਬਪਾਲ ਸਿੰਘ ਜੀ ਕੌਮੀ ਸਾਹ ਪ੍ਰਧਾਨ ਬਣੇ ਫਿਰ ਤਾਰਾ ਸਿੰਘ ਜੀ ਥੀਏਟਰ ਸਾਹ ਪ੍ਰਧਾਨ ਬਣੇ ਫਿਰ ਸਰਦਾਰ ਤੇਜਾ ਸਿੰਘ ਜੀ ਅਕਰਪੂਰੀ ਸਾਹ ਪ੍ਰਧਾਨ ਬਣੇ ਬਾਊ ਸਿੰਘ ਲਾਹਪੁਰੀ ਜੀ ਲਾਹ ਬਾਊ ਲਾਹ ਸਿੰਘ ਜੀ ਪ੍ਰਧਾਨ ਬਣੇ ਜੀ ਸਰਦਾਰ ਉਦਮ ਸਿੰਘ ਨਾਗੋ ਕੇ ਪ੍ਰਧਾਨ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਉਸ ਤੋਂ ਬਾਅਦ ਗਿਆਨੀ ਕਰਤਾਰ ਸਿੰਘ ਜੀ ਪ੍ਰਧਾਨ ਬਣੇ ਅ ਪ੍ਰੀਤਮ ਸਿੰਘ ਜੀ ਗੁਜਰਾ ਪ੍ਰਧਾਨ ਬਣੇ ਹੁਕਮ ਸਿੰਘ ਜੀ ਪ੍ਰਧਾਨ ਬਣੇ ਫਿਰ ਫਤੇ ਸਿੰਘ ਜੀ ਪ੍ਰਧਾਨ ਬਣੇ ਸਰਦਾਰ ਅਛਰ ਸਿੰਘ ਜੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਫਿਰ ਪ੍ਰਧਾਨ ਬਣੇ ਫਿਰ ਜਹੇਦਾਰ ਮੂਹਨ ਸਿੰਘ ਜੀ ਤੋੜ ਸਾਹਿਬ ਜਿਨ੍ਹਾਂ ਨੂੰ ਕਹਿੰਦੇ ਆ ਉਹ ਜਹੇਦਾਰ ਸਾਹਿਬ ਬਣੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਜੀ ਬਣੇ ਹਰਚੰਦ ਸਿੰਘ ਲੋਂਗੋਵਾਲ ਸਾਹਿਬ ਪ੍ਰਧਾਨ ਬਣੇ ਸੁਰਜੀਤ ਸਿੰਘ ਜੀ ਬਰਨਾਰਾ ਸਾਹਿਬ ਪ੍ਰਧਾਨ ਬਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਜੀ ਤੇ ਉਸ ਤੋਂ ਬਾਅਦ ਸਰਦਾਰ ਸੁਖਵੀਰ ਸਿੰਘ ਜਿਹੜੇ ਕਿ ਬਾਦਲ ਸਾਹਿਬ ਹੁਣ ਪ੍ਰਧਾਨ ਨੇ ਐਕਟਿੰਗ ਪ੍ਰਧਾਨ ਭਾਈ ਬਲਵਿੰਦਰ ਸਿੰਘ ਜੀ ਹੁਣ ਸਾਹਿਬ ਬੈਠੇ ਹਮ ਤਾਂ ਬਈ ਵਿਰჩევਿਨਦੀ ਗਿਣਤੀ ਕਿੰਨੀ ਹੈ ਜੀ ਪ੍ਰਧਾਨਾਂ ਦੀ ਜਿਹੜੇ ਹੁਣ ਤੱਕ 20 20 ਦੇ ਕਰੀਬ ਮੈਂ ਪਹਿਲਾਂ ਕਹਿ ਚੁੱਕਾ ਵੀ 20 ਦੇ ਕਰੀਬ ਜਿਹੜੇ ਸਾਰੇ ਹੁਣ ਤੱਕ ਦੇ ਜਿਹੜਾ 10400 ਸਾਲ ਦਾ 104 ਸਾਲ ਦਾ ਇਤਿਹਾਸ ਹੈ ਉਹਦੇ ਚ 20 ਪ੍ਰਧਾਨ ਜਿਹੜੇ ਹੁਣ ਤੱਕ ਸ੍ਰੋਣੀ ਅਕਾਲੀ ਦਲ ਦੇ ਬਣੇ ਜੀ ਵਿਕਸਪ ਜਿਹੜੀ ਸ਼ਰਮਣੀ ਅਕਾਲੀ ਦਲ ਹੈ ਇਹ ਹੁਣ ਤੱਕ ਕਿੰਨੀ ਵਾਰੀ ਸਰਕਾਰ ਇਹਨਾਂ ਦੀ ਹੋਂਦ ਦੇ ਵਿੱਚ ਆਈ ਹੈ ਇਹਦੇ ਬਾਰੇ ਸੰਧੂ ਸਾਹਿਬ ਜਦੋਂ ਤਾਂ ਦੇਸ਼ ਆਜ਼ਾਦ ਹੋਇਆ ਮੈਂ ਤੇ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਦੇਸ਼ ਦੀ ਆਜ਼ਾਦੀ ਵਿੱਚ ਸਾਡੇ ਜਿਹੜੇ ਇਹ ਮਰਜੀਬੜਾ ਪੰਥ ਸੀ ਇਹਨੇ ਬਹੁਤ ਵੱਡਾ ਯੋਗਦਾਨ ਪਾਇਆ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਪਰ ਜਦੋਂ ਦੇਸ਼ ਆਜ਼ਾਦ ਹੋ ਗਿਆ ਦੇਸ਼ ਦੇ ਜਿਹੜੇ ਸੱਤਾ ਚਾਹੇ ਲੋਕ ਉਸ ਵੇਲੇ ਜਵਾਹਰ ਲਾਲ ਨਹਿਰੂ ਹੋਣੀ ਉਹ ਸਾਰਾ ਕੁਝ ਜਿਹੜਾ ਕੋਈ ਸਾਡੇ ਨਾਲ ਉਧਰ ਨੂੰ ਵਾਦਾ ਕਰਕੇ ਤੁਰੇ ਸੀ ਜਦੋਂ ਕਿ ਹਿੰਦ ਭਾਗ ਦੀ ਵੰਡ ਹੋਈ ਹੈ ਉਸ ਵੰਡ ਦੇ ਨਾਲ ਸਾਰੇ ਉਹਨਾਂ ਨੇ ਵਾਦੇ ਤੋਂ ਮੁਕਰ ਗਏ ਸਾਨੂੰ ਹਰ ਗੱਲ ਤੋਂ ਉਹਨਾਂ ਨੇ جواب ਦਿੱਤਾ ਜੀ ਕਿਉਂਕਿ ਇਸ ਦੇਸ਼ ਵਿੱਚ ਭਾਸ਼ਾ ਦੇ ਆਧਾਰ ਤੇ ਸੂਬਿਆਂ ਦੀ ਵੰਡ ਕੀਤੀ ਗਈ ਜੀ ਤੇ ਜਦੋਂ ਪੰਜਾਬ ਦੀ ਵੰਡ ਦੀ ਗੱਲ ਆਈ ਉਹਨਾਂ ਨੇ ਬਿਲਕੁਲ ਝੱਗਾ ਹੀ ਚੁੱਕਦਾ ਠੇੜਾ ਜਵਾਬ ਦਿੱਤਾ ਸਿਰ 1955 ਦੇ ਕਰੀਬ ਜਿਹੜਾ ਕਿ ਪੰਜਾਬੀ ਸੂਬੇ ਦਾ ਮੋਰਚਾ ਲਾਇਆ ਉਹ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ ਠੀਕ ਹੈ ਜੀ ਬਹੁਤ ਵੱਡਾ ਉਦੋਂ ਵੀ ਪਛਦਤ ਪੰਜਾਬੀਆਂ ਤੇ ਦੇ ਸਿੱਖੋਂ ਤੇ ਹੋਇਆ 4 ਜੁਲਾਈ 1955 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਹਰਮੰਦਰ ਸਾਹਿਬ ਕੇ ਪੋਸਟਾਂ 'ਤੇ ਵੀ ਚੜਾਈ ਗਈ ਪਰ ਇਹ ਰੋਕ ਨਾ ਸਕਿਓ ਉਸ ਗੱਲ ਨੂੰ ਕ੍ਰੀਬ 10 ਸਾਲ ਲਾ ਲਓ ਤੁਸੀਂ 11 ਸਾਲ ਲਾ ਲਓ ਇਹਨਾਂ ਦੇ ਸਮਿਆਂ ਦੇ ਵਿੱਚ 4 ਨੰਬਰ 1966 ਨੂੰ ਜਿਹੜਾ ਕਿ ਉਸ ਵੇਲੇ ਦੀ ਪਾਕ ਸਰਕਾਰ ਨੂੰ ਪੰਜਾਬੀ ਸੂਬਾ ਅਲਾਨਾ ਪਿਆ ਪਰ ਬਾਅਦ ਵਿੱਚ ਕਿਸਮਤ ਇਹਦੇ ਚ ਇਹ ਰਹੀ ਕਿ ਇਹਨਾਂ ਨੇ ਸਾਡਾ ਬਹੁਤ ਸਾਰਾ ਖੇਤਰ ਜਿਹੜਾ ਜਿਵੇਂ ਕਿ ਸਾਡੇ ਨੂੰ ਵੱਖਰਾ ਹਰਿਆਣਾ ਕਰਤਾ ਸਾਡੇ ਵਿੱਚੋਂ ਵੱਢ ਕੇ ਜਿਹੜਾ ਹਮਾਚਲ ਕਰਤਾ ਔਰ ਸਾਡੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਾਤਾ ਜੀ ਅੰਤ ਇਹ ਸੀ ਤਾਂ ਪਹਿਲਾਂ ਹੀ ਮਾਰਦੇ ਮਾਰੇ ਸਾਂ ਤੇ ਸਾਨੂੰ ਕੋਈ ਵੀ ਰਾਜਤਾ ਨਹੀਂ ਮਿਲਦੀ ਸੀ ਕਿਉਂਕਿ ਸਰਕਾਰਾਂ ਦਾ ਉਦੋਂ ਜੋਰ ਹੀ ਇੰਨਾ ਜ਼ਿਆਦਾ ਸੀ ਉਦੋਂ ਮਤਲਬ ਜਦੋਂ ਸੂਬਾ ਬਣਿਆ ਉਸ ਤੋਂ 1967 ਚ ਇੱਕ ਵਾਰੀ ਸਰਕਾਰ ਬਣਦੀ ਹੈ ਫਿਰ 1970 ਚ ਬਣਦੀ ਹੈ ਜੀ ਫਿਰ 1970 ਚ ਬਣਦੀ ਹੈ ਤੇ ਫਿਰ 1985 ਚ ਬਣਦੀ ਹੈ ਇਹੋ ਜਿਹੇ ਸਰਕਾਰਾਂ ਸਾਰਾ ਸੰਤੂ ਸਾਹਿਬ ਕੋਈ ਇੱਕ ਸਾਲ ਚੱਲੀ ਜੀ ਕੋਈ 10 ਮਹੀਨੇ ਚੱਲੀ ਕੋਈ 2 ਸਾਲ ਚੱਲੀ ਤੇ ਕੋਈ ਇਸ ਤਰ੍ਹਾਂ ਕਰਕੇ ਇਹਨਾਂ ਦੇ ਜਿਹੜੀਆਂ 4 ਚਾਰ ਤਿੰਨ ਸਰਕਾਰਾਂ ਚਾਰ ਇਹਨਾਂ ਦਾ ਕਾਰਜਕਾਲ ਜਿਹੜਾ ਉਹ 5 ਸਾਲ ਹੀ ਰਿਹਾ ਜੀ ਅਸਲੀ ਜਿਹੜੀ ਸਰਕਾਰ ਹੈ ਉਹ 1997 ਤੋਂ ਬਣਨੀ ਸ਼ੁਰੂ ਉਸ 92 ਤੋਂ ਸ਼ੁਰੂ ਇਹ ਤੋਂ ਪਹਿਲਾਂ ਜਿਹੜਾ ਮਤਲਬ ਉਹ ਤਾਂ ਜਿਹੜੀਆਂ ਕੇਂਦਰ ਦੀ ਸਰਕਾਰਾਂ ਕਾਂਗਰਸ ਦੀਆਂ ਸੀ ਜੋਰ ਹੁੰਦਾ ਸੀ ਬੜਾ ਜ਼ਿਆਦਾ ਇਹਨਾਂ ਦਾ ਜੀ ਇਹ ਤੋੜ ਦਿੰਦੀਆਂ ਸੀ ਕਿ ਰਾਸ਼ਟਰਪਤੀ ਰਾਜ ਲਾਗੂ ਕਰ ਦਿੰਦੇ ਸਿਰਫ ਤੁਸੀਂ ਇਹ ਦੇਖ ਲਓ ਵੀ ਇੰਨੇ ਸਮੇਂ ਦੇ ਵਿੱਚ ਜਿਹੜਾ 1966 ਤੋਂ ਲੈ ਕੇ ਤੇ 1997 ਤੱਕ ਸਿਰਫ 5 ਸਾਲ ਅਕਾਲੀ ਦਲ ਦੀ ਸਰਕਾਰ ਚੱਲੀ ਜੀ ਹਾਂਜੀ ਫਿਰ 1997 ਤੋਂ ਲੈ ਕੇ ਤੇ ਜਿਹੜੀਆਂ 2002 ਤੱਕ ਤੇ ਫਿਰ 2007 ਤੋਂ ਲੈ ਕੇ ਤੇ 2017 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚੱਲੀ ਹੈ ਜਿੰਨੇ ਕੇ ਪੰਜਾਬੀਆਂ ਦੇ ਜਿਹੜਾ ਪੰਜਾਬ ਹੈ ਇਹਦੀ ਨੁਹਾਰ ਬਦਲਤੀ ਨੁਹਾਰ ਬਦਲ ਬਹੁਤ ਤਰੱਕੀ ਕਰਵਾਈ ਪੰਜਾਬ ਦੀ ਜਿੰਨਾ ਵੀ ਸਮਾਂ ਮਿਲਿਆ ਜਿਸ ਲਈ ਇਹ ਸਮਾਂ ਵੇਖਿਆ ਜਾਵੇ ਤਾਂ 15 ਸਾਲ ਹੀ ਆਪਾਂ ਗਿਣ ਕੇ ਚੱਲ ਸਕਦੇ ਹਾਂ ਬਿਲਕੁਲ ਜੀ ਦੇਖ ਦੀ ਆਜ਼ਾਦੀ ਦੇ 77 ਸਾਲਾਂ ਵਿੱਚ ਸਿਰਫ 15 ਸਾਲ ਸਰਕਾਰ ਮਿਲੀ ਜੋ ਅੱਜ ਪੰਜਾਬ ਦਾ ਟੱਚ ਹੈ ਚਾਹੇ ਉਹ ਬਿਜਲੀ ਪੱਖੋਂ ਲਾ ਲਓ ਜੇ ਬਿਜਲੀ ਅੱਜ ਸਰਪਲਸ ਦਾ ਹੈ ਜੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ ਦੇਣ ਹੈ ਜੇ ਅੱਜ ਸੜਕਾਂ ਨੇ ਪੋਲ ਨੇ ਨਹਿਰਾਂ ਨੇ ਕਸੀਆਂ ਨੇ ਪਿੰਡੂ ਸੜਕਾਂ ਨੇ ਦਾਣਾ ਮੰਡੀਆਂ ਨੇ ਸਿੱਖਿਆ ਵਾਸਤੇ ਸਕੂਲ ਨੇ ਕਾਲਜ ਨੇ ਯੂਨੀਵਰਸਿਟੀਆਂ ਨੇ ਇਹਦੇ ਵਿੱਚ ਇਹ ਸਾਰੀ ਸ਼ਰਮਣੀ ਅਕਾਲੀ ਦਲ ਦੀ ਦੇਣ ਸਰਦਾਰ ਪ੍ਰਕਾਸ਼ ਸਿੰਘ ਬਾਦਲਾ ਸਾਹਿਬ ਉਹਨਾਂ ਦੀ ਦੇਣ ਹੈ ਇਹ ਜੇ ਵੇਖਿਆ ਜਾਵੇ ਤਾਂ ਬਹੁਤ ਹੋਰ ਵੀ ਜਿਹੜੇ ਕੰਮ ਨੇ ਤੇ ਮ ਕੰਮ ਕਰਾਉਣ ਲੱਗਾ ਜਾਂ ਲੋਕ ਭਲਾਈ ਦੀਆਂ ਸਕੀਮਾਂ ਕਰਾਉਣ ਲੱਗਾ ਤੇ ਆਪਣਾ ਸਾਰਾ ਸਮਾਂ ਉਹਨਾਂ ਦੇ ਪਾਸੇ ਪੂਰਾ ਹੋ ਜਾਣਾ ਇਸ ਕਰਕੇ ਇਹ ਦੇਸ਼ ਦੇ ਇਤਿਹਾਸ ਵਿੱਚ ਇੱਕ ਬੜਵੱਲਾ ਯੋਗਦਾਨ ਜਿਹੜਾ ਹੈ ਇਨੇ ਸਮੇਂ ਦੀਆਂ ਸਰਕਾਰਾਂ ਚ ਅਕਾਲੀ ਦਲ ਨੇ ਪਾਇਆ ਵਿਖਾ ਸਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹਨਾਂ ਨੂੰ ਭਾਜਪਾ ਨਾਲ ਗੱਠ ਜੋੜ ਕਿਉਂ ਕਰਨਾ ਪਿਆ ਸੰਧੂ ਸਾਹਿਬ ਜਦੋਂ ਕਿ ਮੈਂ ਪਹਿਲਾਂ ਜੀ ਵੀ ਬੇਨਤੀ ਕੀਤੀ ਹੈ ਕਿ 1997 ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਚਲੀਆਂ ਕੁਝ ਪਾਰਟੀਆਂ ਦਾ ਸਾਨੂੰ ਗੱਠ ਜੋੜ ਕਰਨਾ ਪਿਆ ਉਹਦਾ ਕਾਰਨ ਮੈਂ ਪਹਿਲਾਂ ਕਹਿ ਚੁੱਕਾ ਤੁਹਾਨੂੰ ਕਿ ਕੇ ਕੇਂਦਰ ਦੇ ਵਿੱਚ ਹਮੇਸ਼ਾ ਹੀ ਕਾਂਗਰਸ ਦੀ ਹਕੂਮਤ ਸੀ ਜੀ ਤੇ ਕਾਂਗਰਸੀਆਂ ਨੇ ਪਹਿਲਾਂ ਤਾਂ ਸੂਬਾ ਦੇਣ ਤੋਂ ਨਾ ਕਰਤੀ ਤੇ ਸੂਬੇ ਦਾ ਗੁੱਸਾ ਜਦੋਂ ਸੂਬਾ ਅਸੀਂ ਇਹਨਾਂ ਨਾਲ ਲੜ ਕੇ ਲਿਆ ਤਾਂਵੇਂ ਸਾਨੂੰ ਇਹਨਾਂ ਨੇ ਉਹ ਲੰਗੜਾ ਸੂਬਾ ਹੀ ਦਿੱਤਾ ਨਾ ਪਰ ਉਹ ਸੂਬੇ ਦਾ ਗੁੱਸਾ ਵੀ ਹਮੇਸ਼ਾ ਕੱਢਦੇ ਰਹੇ ਵੀ ਕਾਲੀਦਾਲ ਦੀ ਇੱਥੇ ਸਰਕਾਰ ਨਾ ਬਣੇ ਤੇ ਸਰਕਾਰ ਨੂੰ ਜੇ ਬਣਦੀ ਸੀ ਲੋਕ ਸਾਥ ਦਿੰਦੇ ਸੀ ਜੇ ਤੂੰ ਭੰਗ ਕਰਨ ਵਾਸਤੇ ਤਰ੍ਹਾਂ-ਤਰ੍ਹਾਂ ਦੇ ਤਰੀਕੇ ਵਰਤੇ ਤਰੀਕੇ ਹੱਤਖੰਡੇ ਬਣਾਏ ਜਾਂਦੇ ਹੱਤਖੰਡੇ ਬਣਾਏ ਜਾਂਦੇ ਰਹੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਇਆ ਜਾਂਦਾ ਰਿਹਾ ਖੇਡਿਆ ਜਾਂਦਾ ਰਿਹਾ ਤਾਂ ਜੋ ਸਰਕਾਰ ਟੁੱਟ ਜੇ ਕਿਸੇ ਤਰੀਕੇ ਨਾਲ ਨਾ ਜੀ ਤੇ ਉਸ ਕਰਕੇ ਜਦੋਂ ਵੀ ਹੁਣ ਜਿਹੜਾ 1997 ਦਾ ਦੌਰ ਸੀ ਉਹਨੇ ਦਮੇ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਪੂਰੇ ਹਿੰਦੁਸਤਾਨ ਦੇ ਵਿੱਚ ਜਾਂ ਭਾਰਤ ਦੇ ਵਿੱਚ ਆਪਦਾ ਦਬਦਬਾ ਪਨਾ ਚੁੱਕੀ ਸੀ ਜੀ ਇਸ ਕਰਕੇ ਸਾਡੇ ਲੀਡਰਸ਼ਿਪ ਨੇ ਵੀ ਇਸ ਗੱਲ ਨੂੰ ਪਹਿਲੂ 'ਚ ਰੱਖਿਆ ਕਿ ਇੱਕ ਜਿਹੜਾ ਮਾਹੌਲ 1984 ਤੋਂ ਲੈ ਕੇ ਤੇ 1994 ਤੱਕ ਪੰਜਾਬ ਚੱਲਿਆ ਇੱਕ ਹਿੰਦੂ ਸਿੱਖ ਭਾਈਚਾਰੇ ਨੂੰ ਬੜਾ ਵੱਡੇ ਤੌਰ ਤੇ ਪਾੜਾ ਪਿਆ ਪਾੜਾ ਪਿਆ ਜੀ ਬਹੁਤ ਸਾਰੇ ਹਿੰਦੂ ਵੀਰਚਾਰੇ ਪੰਜਾਬ ਛੱਡ ਕੇ ਚਲੇ ਗਏ ਚਲੇ ਗਏ ਕਿਉਂਕਿ ਜਿਹੜੀਆਂ ਇਸ ਵੇਲੇ ਉਸ ਵੇਲੇ ਦੇ ਸਰਕਾਰਾਂ ਸਨ ਉਹਨਾਂ ਦੀ ਨੀਤੀ ਇਹ ਸੀ ਸਿੱਖ ਹਣਾਂ ਨਾਲ ਕੁਝ ਨਹੀਂ ਸੀ ਕਰਨੀ ਚੀਜ਼ ਉਹਨਾਂ ਨੇ ਆਪ ਦੇ ਬੰਦੇ ਕਹਿੋ ਜਿਹੀਆਂ ਏਜੰਸੀਆਂ ਨੇ ਪੈਦਾ ਕੀਤੀਆਂ ਸੀ ਜਿਹੜੇ ਹਿੰਦੂਆਂ ਨੂੰ ਜਾ ਕੇ ਡਰਮਦੇ ਸੀ ਉਹਨਾਂ ਨੂੰ ਮਾਰਦੇ ਸੀ ਤੇ ਨਾ ਸਿੱਖਾਂ ਦਾ ਲੱਗਦਾ ਸੀ ਇਸ ਕਰਕੇ ਇੱਕ ਬੜਾ ਵੱਡਾ 파ੜਾ ਸੀ ਉਸ 파ੜੇ ਨੂੰ ਮਿਟਾਉਣ ਵਾਸਤੇ ਇੱਕ ਤਾਂ ਭਾਰਤੀ ਜਨਤਾ ਪਾਰਟੀ ਨੇ ਤਾਂ ਕੀਤਾ ਗੱਡ ਜੋੜ ਕਿ ਜਿਹੜਾ ਹਿੰਦੂ ਸਿੱਖ ਭਾਈਚਾਰਕ ਸਾਝ ਬਣੇ ਬਣੇ ਪੰਜਾਬ ਅੱਗੇ ਵਧੇ ਔਰ ਜਿਹੜਾ ਕੇਂਦਰੀ ਹਕੂਮਤ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਆਉਗੀ ਤੇ ਉਹ ਹਮੇਸ਼ਾ ਸਾਡੀ ਸਰਕਾਰ ਦਾ ਤੋੜੇਗੀ ਤੇ ਇਹ ਹੋਇਆ ਵੀ ਸੱਚ ਉਹ ਕੇਂਦਰ ਦੀ ਥੋੜੇ ਸਮੇਂ ਬਾਅਦ ਹੀ ਹਕੂਮਤ ਆ ਗਈ ਭਾਜਪਾ ਦੀ ਉਸ ਹਕੂਮਤ ਦੇ ਨਾਲ ਕਰਕੇ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਦਾ ਬਹੁਤ ਵੱਡਾ ਰਾਹ ਖੁੱਲਿਆ ਤੇ ਬਹੁਤ ਵੱਡੇ ਇਹੋ ਜਿਹੇ ਪ੍ਰੋਜੈਕਟ ਹੈ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲੂ ਤੋਂ ਲੈ ਕੇ ਆਏ ਜਿੱਲੀਵਾਰੀ ਦੀ ਸਰਕਾਰ ਬਣੀ ਪਰ 15 ਸਾਲ ਸਰਕਾਰ ਜਿਹੜੀ ਹੈ ਉਹ ਲਗਾਤਾਰ ਚੱਲੀ ਵੀ ਤੇ ਤਾਂ ਹੀ ਪੰਜਾਬ ਦੀ ਤਰੱਕੀ ਜਿਹੜੀ ਹੈ ਉਹ ਸੰਭਵ ਹੋ ਸਕੀ ਇਸ ਕਰਕੇ ਅੱਜ ਉਹੀ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਦਿਹਾੜਾ ਸਥਾਪਨਾ ਦਿਵਸ ਹੈ ਜੀ ਜੀ ਫੇ ਮੈਂ ਫਿਰ ਇਸ ਗੱਲ ਦੀ ਗੁਰੂ ਅਗੇ ਅਰਦਾਸ ਵੀ ਕਰਨਾ ਤੇ ਸੰਗਤਾਂ ਨੂੰ ਵੀ ਲੱਖ ਲੱਖ ਵਧਾਈ ਦੇਣਾ ਕਿ ਸੰਗਤਾਂ ਚੜ੍ਹਦੀ ਕਲਾ ਦੇ ਨਾਲ ਇਸ ਦਿਨ ਨੂੰ ਯਾਦ ਕਰਦੇ ਹਾਂ ਇੱਕ ਸਕਲਪ ਕਰਨਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਦੇ ਪੰਜਾਬ ਦੀ ਪਾਰਟੀ ਹੈ ਇਹਨੂੰ ਮਜ਼ਬੂਤ ਕਰਨਾ ਬਿਰਕ ਸਾਹਿਬ ਜਿੱਦਾਂ ਕੀ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦਿਵਸ ਤੋਂ ਅੱਜ ਜੋ ਇਹਨਾਂ ਦਾ ਪੁਖਿਖ ਨਜ਼ਰ ਆ ਰਿਹਾ ਹੈ ਤੁਹਾਨੂੰ ਕੀ ਭੁਖ ਨਜ਼ਰ ਆ ਰਿਹਾ ਹੁਣ ਇਹਨਾਂ ਦਾ ਨਵਾਂ ਜਿਹੜਾ ਇਹਨਾਂ ਦਾ ਭੁਖ ਹੈ ਆਉਣ ਵਾਲਾ ਸਮਾਂ ਜਿਹੜਾ ਉਹ ਕਿਸ ਤਰ੍ਹਾਂ ਦਾ ਹੋਵੇਗਾ ਸੰਧੂ ਸਾਹਿਬ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲਾ ਜਿਹੜਾ ਸਮਾਂ ਬਹੁਤ ਵਧੀਆ ਹੋਵੇਗਾ ਜੀ ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਹੈ ਤੇ ਇਹਨਾਂ ਏਜੰਸੀਆਂ ਨੇ ਬਹੁਤ ਵੱਡਾ ਜ਼ੋਰ ਲਾਇਆ ਹੈ ਜਿਹੜੀਆਂ ਸਿੱਖ ਫਰੋਦੀ ਤਾਕਤਾਂ ਨੇ ਉਹਨੂੰ ਤੋੜਨ ਦਾ ਯਤਨ ਕੀਤਾ ਇਸੇ ਯਤਨ ਦੇ ਸਦਕਾ ਹੀ ਜਿਹੜੀ 2015 ਚ ਸਰਕਾਰ ਜਿਹੜੀ ਕਿ 2012 ਚ ਰਿਪੀਟ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਉਹਨੂੰ ਤੋੜਨ ਦਾ ਯਤਨ ਕੀਤਾ ਗਿਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਸ਼ਾ ਦੀਆਂ ਬੇਦਬੀਆਂ ਹੋਈਆਂ ਹੋਣੀਆਂ। ਹੋਰ ਵੱਡੇ ਵੱਡੇ ਕਾਰਨ ਬਣੇ ਇਥੇ ਪਰ ਸਰਕਾਰ ਤੋਂ ਤਾਂ ਬਚ ਗਈ। ਉਹ ਇੱਕ ਅਲਿਗੇਸ਼ਨ ਜਿਹੜਾ ਸੀ ਸ਼ਰੋਮਣੀਆਂ ਅਕਾਲੀ ਦਲ ਤੇ ਫੜਿਆ ਲਿਮੜਿਆ ਤੇ। ਇਸਰੋਮਣੀਆਂ ਅਕਾਲੀ ਦਲ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਸ਼ਾ ਦੀਆਂ ਬੇਦਬੀਆਂ ਦੇ ਦੋਸ਼ੀ ਨਹੀਂ ਫੜੇ ਤੇ ਫੜਦੇ ਵੀ ਕਿਹੜੇ ਵੇਲੇ ਕਿਉਂਕਿ ਇਹਨਾਂ ਨੇ ਸਾਹ ਹੀ ਨਹੀਂ ਆਉਣ ਦਿੱਤਾ। ਜੀ। ਇਹਨਾਂ ਨੇ ਧਰਨੇ ਲਾ ਲਏ, ਇਹਨਾਂ ਨੇ ਸੰਤ ਨੂੰ ਬੜਾ ਗੁੰਮਰਾਹ ਕੀਤਾ, ਇਹਨਾਂ ਨੇ ਆਪ ਹੀ ਸੀਬੀਆਈ ਦੀ ਮੰਗ ਕਰ ਲਈ ਸਾਨੂੰ ਸੀਬੀਆਈ ਜਿਹੜੀ ਚਾਹੀਦੀ ਹੈ ਜਾਂਚ ਸਾਨੂੰ ਪੰਜਾਬ ਸਰਕਾਰ ਤੇ ਵਿਸ਼ਵਾਸ ਨਹੀਂ। ਇਹ ਵਿੱਚੇ ਹੀ ਜਿਹੜੀ ਕਾਂਗਰਸ ਦੀ ਧਿਰ ਸੀ ਕੈਪਟਨ ਮਨਿੰਦਰ ਸਿੰਘ ਉਹਦੋਂ ਆਗੂ ਸਨ ਇਹਨਾਂ ਦੇ ਵਿੱਚੇ ਹੀ ਭਗਵੰਤ ਮਾਨ ਉਹਨਾਂ ਦੀ ਧਿਰ ਰਲ ਗਈ ਔਰ ਨਾਲ ਨਾਲ ਇਹਨਾਂ ਨੇ ਇੱਕ ਪੰਥਕ ਲਾਣਾ ਵੀ ਖੜਾ ਕੀਤਾ ਹੋਇਆ ਸੀ ਜਿਹੜੇ ਕਿ ਬਾਅਦ ਚ ਕਿਤੇ ਨਜ਼ਰ ਨਹੀਂ ਆਏ ਨਜ਼ਰ ਨਹੀਂ ਉਸ ਵੇਲੇ ਉਹ ਕਬੜੀ ਵੱਡੀ ਆਪਣੇ ਆਪ ਨੂੰ ਪੰਥਕ ਉਹਖਵਾ ਕੇ ਅਗਵਾਈ ਕਰਦੇ ਰਹੇ ਅਗਵਾਈ ਕਰਦੇ ਸੀ ਤੋਂ ਉਹ ਜਿਹੜਾ ਸੀ ਉਸ ਜਿਹੜਾ ਸਾਡੇ ਤੇ ਉਹ ਇੱਕ ਮੰਨ ਲਓ ਤੱਬਾ ਲੱਗ ਗਿਆ ਉਹ ਤੱਬੇ ਨੂੰ ਲਾਉਂਦਿਆਂ ਲਾਉਂਦੇ ਜਿਹੜਾ ਸਮਾਂ ਸੀ ਉਹ ਇਸ ਤਰੀਕੇ ਤੇ ਆ ਪਹੁੰਚਾ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪਰ ਸੀਲ ਤੇ ਜਾ ਕੇ ਅੱਗੇ ਨਕਮਸਤਕ ਹੋ ਕੇ ਉਹ ਜਿਹੜੇ ਗਲਤੀਆਂ ਗਨਾ ਸੀ ਭਾਵੇਂ ਕਿ ਉਹ ਕਿਸੇ ਕਾਰਨ ਵੀ ਹੋਏ ਪਰ ਉਹ ਸਾਰਾ ਕੁਝ ਆਪਦੀ ਝੋਲੀ ਚ ਪਵਾਇਆ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਤੇ ਜਿਹੜਾ ਜਹੇਦਾਰ ਸਾਹਿਬਾਨ ਨੇ ਸੁਖਚੇ ਸ਼੍ਰੋਮਣੀ ਅਕਾਲੀ ਦਲ ਨੂੰ ਤਨਖਾਹ ਲਈ ਉਹ ਤਨਖਾਹ ਜਿਹੜੀ ਇਸ ਪੂਰਨ ਹੋ ਚੁਕੀ ਹੈ ਸੇਵਾ ਉਹਦੀ ਸਪੂਰਨ ਹੋ ਚੁਕੀ ਹੈ ਹੁਣ ਇੰਨੀ ਵੱਡੀ ਆਸ ਹੈ ਕਿ ਬਹੁਤ ਸਾਰੇ ਪਿੰਡਾਂ ਥਾਵਾਂ ਵਾਲੇ ਲੋਕ ਜਾਂ ਰਾਜਨੀਤੀ ਚ ਵਿਚਰਨ ਵਾਲੇ ਲੋਕ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਦੂਰ ਹੋ ਕੇ ਬੈਠੇ ਸੀ ਉਨ੍ਹਾਂ ਦੇ ਵਿੱਚ ਇਹ ਵਿਸ਼ਵਾਸ ਪੈਦਾ ਹੋਇਆ ਕਿ ਜਿਹੜੀ ਗੱਲ ਉਹਦਾ ਮੰਨਦਾ ਗੁੱਸਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਜਿਹੜੇ ਉਸ ਵੇਲੇ ਗੱਲ ਹਾਲਾਤ ਬਣੇ ਸੀ ਉਹਦੀ ਉਹਨਾਂ ਮਾਫੀ ਉਹਦੇ ਮੰਗ ਲੈਣੀ ਚਾਹੀਦੀ ਸੀ ਪਰ ਉਹ ਉਹਨ ਲੋਕ ਕਹਿਣ ਲੱਗ ਪਏ ਆ ਕਿ ਤੇ ਰਾਏ درست ਆਏ ਉਹ ਜਿਹੜਾ ਨਲਕ ਪੇਖ ਬਹੁਤ ਵਧੀਆ ਹੋਵੇਗਾ ਤੇ ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਨੂੰ ਮਾਨ ਦੇਣਗੇ ਕਿਉਂਕਿ ਲੋਕਾਂ ਨੇ 2017 ਤੋਂ ਲੈ ਕੇ 22 ਤੱਕ ਕਾਂਗਰਸ ਦੀ ਸਰਕਾਰ ਵੀ ਵੇਖ ਲਈ ਹੈ ਤੇ 2022 ਤੋਂ ਲੈ ਕੇ ਹੁਣ ਤੱਕ ਇਹਨਾਂ ਦੀ ਸਰਕਾਰ ਜਿਹੜੀ ਆਵਾਜ਼ੀ ਪਾਰਟੀ ਦੀ ਵੇਖ ਲਈ ਹੈ ਤਰਾ ਤਰਾ ਕਰਦੇ ਪਏ ਕੋਈ ਪੰਜਾਬ ਦਾ ਮਸਲਾ ਹੱਲ ਨਹੀਂ ਹੋਇਆ ਕੋਈ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਵਾਸਤੇ ਕੰਮ ਨਹੀਂ ਕੀਤਾ ਗਿਆ ਜਿੱਥੇ ਸ਼੍ਰੋਮਣੀ ਅਕਾਲੀ ਦਲ ਕੰਮ ਛੱਡ ਗਿਆ 2017 ਚ ਉੱਥੇ ਉੱਥੇ ਖੜਾ ਉੱਥੇ ਦੀ ਉੱਥੇ ਖੜੇ ਐ ਇਸ ਕਰਕੇ ਹੁਣ ਲੋਕਾਂ ਦੀ ਭਾਵਨਾ ਬਣੀ ਹੋਈ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵਾਪਸ ਲੈ ਕੇ ਆਈਏ ਜਿਹਨੀਆਂ ਲੈ ਕੇ ਆਈਏ ਤੇ ਜਿਹੜੇ ਰਹਿੰਦੇ ਕੰਮ ਆ ਸਾਡੇ ਉਹ ਵੀ ਹੋਣ ਲੋਕ ਭਲਾਈ ਸਕੀਮਾਂ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸ਼ੁਰੂ ਹੋਈਆਂ ਸੀ ਉਹ ਲੋਕ ਭਲਾਈ ਸਕੀਮਾਂ ਦਾ ਆਨੰਦ ਵੀ ਲੋਕ ਲੈ ਸਕਣ ਅਤੇ ਨਾਲ ਨਾਲ ਜਿਹੜਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਜਿੰਨੀਆਂ ਵੱਡੀਆਂ ਯਾਦਗਾਰਾਂ ਬਣੀਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਗਲੇਆਰਾ ਬਣਿਆ ਇਹ ਸਾਰੀਆਂ ਚੀਜ਼ਾਂ ਨੂੰ ਲੋਕਾਂ ਨੇ ਹੁਣ ਮਹਿਸੂਸ ਕੀਤੀਆਂ कि ਅਸੀਂ ਉਸ ਵੇਲੇ ਇਹ ਵਾਕਈ ਏਜੰਸੀਆਂ ਜਿਹੜੀਆਂ ਸੀ ਉਹ ਬਹੁਤ ਕੁਝ ਕਰਵਾ ਜਾਂਦੀਆਂ ਨੇ ਉਹਨਾਂ ਨੇ ਰਿੱਕੇ ਚੜ ਗਏ ਤੇ ਆਪਦੀ ਸਰਕਾਰ ਨੂੰ ਪਿੱਛੇ ਕਰ ਲਿਆ ਤੇ ਹੁਣ ਜਿਹੜਾ ਜਿਹੜਾ ਆਨਲਾਈਨ ਸਮਾਂ ਹੈ ਉਹ ਸ਼ੁਰੂ ਹੋ ਗਿਆ ਜਿਹੜੇ ਲੋਕ ਆਏ ਭੋਲੇ ਭਾਲੇ ਜਿਨ੍ਹਾਂ ਨੂੰ ਕੀ ਇਹ ਏਜੰਸੀਆਂ ਮਜ਼ਰ ਲਾ ਲੈਂਦੀਆਂ ਨੇ ਤੇ ਉਹਨਾਂ ਦੇ ਵਿੱਚ ਜਸ ਕਰ ਉਸ ਬੰਦੇ ਦਾ ਤਾਰਾ ਕਰ ਲਿੰਦੀਆਂ ਨੇ ਜਿਹੜੇ ਕਿ ਮਤਲਬ ਉਹ ਨੂੰ ਐ ਲੱਗਦਾ ਵੀ ਜਿਵੇਂ ਇਹ ਸੱਚ ਕਹਿੰਦੇ ਪਏ। ਦਿਲ ਕਿ ਜੋ ਇਹ ਕਹਤੇ ਕਹਿੰਦੇ ਕੋ ਸੱਚ ਕਹਿੰਦੇ ਪਿਆ। ਉਹ ਵੇਖੋ ਤੁਸੀਂ 2017 ਤੋਂ ਬਾਅਦ ਉਹ ਬੰਦੇ ਕੀ ਲੱਭੇ ਵੀ ਨਹੀਂ। ਨਜ਼ਰ ਨਹੀਂ ਆਇਆ। ਕਿਹੜੇ ਪਾਸੇ ਗਏ? ਇਸ ਕਰਕੇ ਉਹ ਸਾਰਾ ਕੁਝ ਹੁਣ ਗੁਰੂ ਮਹਾਰਾਜ ਕਿਰਪਾ ਕਰਨਗੇ ਗੁਰੂ ਸਾਹਿਬ ਜੀ ਦੀ ਜੋ ਸੱਚਾ ਔਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗੀ ਉਸੇ ਵਨ ਵਹੀ ਕੀ ਹੈ। ਔਰ ਗੁਰੂ ਸਾਹਿਬ ਵੀ ਇਸੇ ਨੂੰ ਪ੍ਰਮਾਨ ਕਰਨਗੇ ਤੇ ਗੁਰੂ ਕੀ ਸੰਗਤ ਵੀ ਇਸੇ ਨੂੰ ਪ੍ਰਮਾਨ ਕਰੇਗੀ। ਵਿਖਸਬ ਤੁਹਾਡਾ ਇੱਥੇ ਆਉਤੇ ਬਹੁਤ ਬਹੁਤ ਧੰਨਵਾਦ। ਤੇ ਉਮੀਦ ਕਰਦੇ ਆ ਕਿ ਤੁਹਾਡੀ ਜਿਹੜੀ ਮਨੋ ਕਾਮਨਾ ਹੈ ਤੁਹਾਡੀ ਆਉਣ ਵਾਲੀ ਜਿਹੜੀ ਸਰਕਾਰ ਹੈ ਤੁਹਾਡੀ ਅਕਾਲੀ ਦਲ ਦੀ ਉਮੀਦ ਕਰਦੇ ਆ ਕਿ ਜੋ ਤੁਹਾਡੇ ਵਿਚਾਰ ਆ ਇਹਨਾਂ ਨੂੰ ਸੁਣ ਕੇ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਆਉਣ ਵਾਲੀ ਸਰਕਾਰ ਜਿਹੜੀ ਉਸ ਨੂੰ ਅਕਾਲੀ ਦਲ ਦੀ ਹੋਵੇ ਧੰਨਵਾਦ ਸਭ ਦਾ ਧੰਨਵਾਦ ਸਾਰੇ ਪਿਆਰੇ ਬਹੁਤ ਬਹੁਤ ਸ਼ੁਕਰੀਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ